ਆ ਜਾ।
ਹਾਂ ਹੈ
ਮਸਾਜਰ ਲੈਣਾ ਹੈ।
ਜਾਂਦੇ ਲੈ ਗਿਆ, ਮਸਾਜ ਵਧੀਆ ਕਰਦਾ।
ਉਹ ਵਿਖਾ ਇਹਨੂੰ, ਗਾਈਆਂ ਖੜੀਆਂ ਹੋ ਗਏ।
ਓਏ ਗਾਂ ਓਏ ਖੋਲ ਕੇ ਲਿਆ ਕਰ।
ਹੂੰ ਐਤਕੀ ਤਾਂ ਬਦਲਿਆ ਜਿਹਾ ਪਿਆ ਮਾਹੌਲ ਜਿਹਾ, ਹੈ ਨਾ? ਅੱਗੇ ਤਾਂ ਇੱਧਰ ਨੂੰ ਗਏ ਸੀ, ਹੈ ਨਾ?
ਹਾਂ, ਬਦਲਤਾ ਸਾਰਾ।
ਹੂੰ
ਆਜੋ, ਕੋਈ ਨਹੀਂ, ਆਪਾਂ ਸਾਰਾ ਵੇਹਨੇ ਆ ਸਹਿ ਨਾਲ।
ਹੂੰ ਹੌਲੀ ਹੌਲੀ, ਸਮਾਂ ਸਮਾਂ ਬਹੁਤ ਆਪਣੇ ਕੋਲੇ।
ਫਰੀਦ ਵਾਲਿਆਂ ਦਾ ਆਹ ਵੇਖ ਪੁੱਤ, ਟਰੈਕਟਰ ਕਿੰਨੇ ਸੋਹਣੇ ਸੋਹਣੇ।
ਆ ਜਾ। ਹੂੰ
ਇਹਨਾਂ ਨੇ ਨੀ ਲਿਖੇ ਨਾ।
ਆਹ ਲੈ ਕੇ ਜਾਂਦਾ ਪ੍ਰੀਤ ਛੋਟਾ।
ਹੂੰ, ਛੋਟਾ ਪ੍ਰੀਤ ਤੁਹਾਡੀ ਭੈਣ।
ਮੱਕੀ ਦਾ ਚਾਰ ਪਾਉਣ ਵਾਲੀ ਆ ਇੱਧਰ ਹੀ। ਆ ਵੀ ਆ ਸੇਮ ਹੀ ਆ ਇੱਥੇ।
ਹੂੰ ਹੂੰ ਆਈ ਜਗਾੜਮੈਂਟ।
ਆ ਨੱਬੇ ਦਾ ਟਰੈਕਟਰ, ਨੱਬੇ ਐਚ ਪੀ ਦਾ।
ਹੂੰ, ਡੇਰੀ ਬਠਿੰਡਾ ਹਾਜ। ਇਹ ਕੀ?
ਕਾਹਦੇ ਕੀੜਿਆਂ ਦਾ ਆਹ ਲੈ ਕੇ ਜਾਂਦਾ ਯਾਰ।
ਹੂੰ, ਆਹ ਸਲਾਦ ਬਣਾਉਣ ਵਾਲਾ ਆ ਗਿਆ ਸਿਸਟਮ ਹੈ ਨਾ।
ਚੱਲ
ਆਹ ਦੂਜੇ ਆ ਗਏ, ਇਹ ਤਾਂ ਮੈਨੂੰ ਲੱਗਦਾ ਰੁੱਗ ਵਾਲਾ ਯਾਰ।
ਇਹ ਤਾਂ ਨਹੀਂ ਕਾਮਯਾਬ ਰੱਬ ਕੱਲਾ ਵੱਢੂ
ਉਹ ਮੂਹਰਲੇ ਪਾਸੇ ਵੱਢਣ ਵਾਲਾ ਵੀ ਆ, ਇੱਕ ਟਰੈਕਟਰ ਵੱਢਣ ਨੂੰ ਚਾਹੀਦਾ, ਦੂਜਾ ਰੁੱਗ ਲਾਉਣ ਨੂੰ, ਹੈਨਾ? ਕਿ ਇੱਕ ਇੱਕ ਦੇ ਤਾਂ ਨਹੀਂ ਪਰ ਨੂੰ।
ਆਹ ਵੱਢ ਕੇ ਸਾਈਡ ਤੇ ਕਰੀ ਚੱਲੂਗਾ।
ਵਾਹ, ਉਹ ਛੋਟੇ ਹੈਗੇ ਵੱਢਣ ਵਾਲੇ, ਹੈਨਾ?
ਪਹਿਲਾਂ ਇਹਦਾ ਕਣਕ ਵੱਢੀ ਸੀ ਇੱਕ ਅੱਠ
ਹੂੰ
ਵੀਡੀਓ ਬਣਾਈ ਜਾਂਦਾ।
ਹੂੰ ਆ ਜਾ ਰਾਮਗੜੀਆ ਕੰਬਾਈਨ ਨਵੀਂ ਆਈ ਆ ਕੰਪਨੀ।
ਆ ਰਾਮਗੜੀਆ ਆ ਰਿਹਾ, ਇਹਨਾਂ ਦਾ ਵੀ ਆਉਂਦਾ ਯਾਰ। ਕਿੱਥੇ ਰਾਮਗੜੀਆ?
ਹੂੰ, ਸਲਾਦ ਵਾਲੇ ਆ ਇਹਨਾਂ ਦੇ, ਚੱਕੀ ਜਾਂਦੇ ਆ ਕੰਮ ਨੂੰ ਬਾਈ ਉਹਨੇ ਹੈ।
ਪਰ ਇਹਨਾਂ ਦਾ ਸੀਗਾ ਨੰਬਰ ਦਿੱਤਾ ਵੀਰੇ ਆਪਾਂ ਨੂੰ, ਇਹਨਾਂ ਦਾ ਨੰਬਰ
ਇਹ ਪੁੱਤ ਮੱਕੀ ਦਾ ਚਾਰ
ਹੂੰ, ਆਪਣੇ ਕੰਮ ਦਾ ਤਾਂ ਹੋ ਗਿਆ ਹੱਲ, ਹੈ ਨਾ?
ਦੋ ਮਿਲ ਗਈਆਂ।
ਕਹਿੰਦੇ ਹੈ ਕਿੱਦੇ ਹੋਏ ਇਹ ਕਿੱਥੋਂ ਪੁੱਛਿਆ ਸੀ ਉਹ ਮਸ਼ੀਨ ਦਾ ਦੁੱਧ ਵਾਲੀ ਦਾ?
ਕੀ ਜੀ ਆ
ਉਹ ਤੋਂ ਗਾਂ
ਉਹ ਲੱਗੀ, ਇਹ ਤਾਂ ਬਾਹਰਲੇ ਆ, ਅੰਦਰ ਵੀ ਆਉਣਗੇ।
ਹੈ, ਅੰਦਰ ਵੀ ਗਾਂ ਹਜੇ ਤਾਂ।
ਵੇਖ ਲਾ ਨਾ ਯਾਰ, ਆਪਣੇ ਤੋਂ ਹੀ ਲੈ ਕੇ ਭੈਣ ਚੋਦ ਵੀ ਆਹਾ ਮੱਕੀ ਤੇ ਚਾਰ ਪਾ ਕੇ ਤੇ ਇੱਥੇ ਹੀ ਆਪਾਂ ਨੂੰ ਕੁਆਲਟੀਆਂ ਵਿਖਾਈ ਜਾਂਦੇ ਹਨਾ।
ਹੂੰ ਹੂੰ ਕੁਆਲਟੀਆਂ ਵੇਖ ਲਾ,
ਕੁਆਲਿਟੀ ਫਿਰ ਕੀਮਤ ਆ ਨਾ ਪੈਕਿੰਗ ਦੀ।
ਹਾਂ, ਪੈਕਿੰਗ ਦੀ
ਪੈਕਿੰਗ ਦਾ ਕੀਮਤ ਦੀ ਕੀਮਤ ਆ ਮਗਰ।
ਆ ਸਿੰਗਲ ਆ, ਆ ਸਿੰਗਲ ਆ।
ਹੂੰ ਹੂੰ
ਆ ਇਧਰ ਵੇਖ ਕੇ ਆਈਏ ਅੱਜ ਤਾਂ
ਹੂੰ
ਹਾਂ, ਰੌਲਾ ਚੁੱਪ ਕਰਕੇ ਇੱਥੇ ਹੀ ਰੌਲਾ।
लड़ाई होती है डिस्ट्रीब्यूटर के लिए।
ਚਲੋ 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 ਚਲੋ। ਚਾਰ ਵਾਲਾ ਤਾਂ ਮੇਰਾ ਵੀ ਇਰਾਦਾ ਬਣਿਆ ਕਹਿੰਦੇ।
ਨਹੀਂ ਨਹੀਂ ਪਾਵਾਂਗੇ, ਕੰਮ ਸੌਖਾ ਹੀ ਆ ਉਹ।
ਹਾਂ ਆਏ
ਮੈਂ ਤਿੰਨਾਂ ਚਾਰਾਂ ਘੰਟਿਆਂ 'ਚ ਹੀ ਦੋ ਕਿੱਲੇ ਬਣਾ ਲਏ ਸੀ।
ਐ
ਟਰੈਕਟਰ ਹੋਵੇ ਤਕੜਾ, ਹੁਣ ਤਾਂ ਕੋਈ ਹੈ ਹੀ ਨਹੀਂ।
ਹੂੰ
ਕੀ ਲੱਗਾ
ਉਹਦਾ ਯਾਰ ਇੱਕ ਹੀ ਠੋਕਿਆ ਹੋਵੇ ਕਹਿੰਦੇ, ਜਿਵੇਂ ਆਪਣੇ ਬਣਿਆ ਨਾ ਇਹੋ ਜਿਹਾ ਦਸ ਹਜ਼ਾਰ, ਸਾਢੇ ਦਸ, ਦਸ ਕੁ ਹਜ਼ਾਰ ਦਾ ਵੇ।
ਮੋਟਰ ਕਿਹੜੀ ਛੇ ਹਜ਼ਾਰ ਦਾ। ਇਹਦਾ ਕੀ ਫਰਕ ਆ?
ਹੂੰ
ਹੈਗਾ ਇੱਧਰ ਕੋਈ? ਕਿੰਨੀ ਹੈ ਜੀ ਇਹਦੀ ਹਵਾ ਦਾ? ਸੌ ਫੁੱਟ। ਇਹ ਖਿਲਾਰ ਕੇ ਸਿੱਧੀ ਸਿੱਧੀ
ਸਿੱਧੀ ਮਾਰੋ ਜੀ, ਨਾਲੇ ਪੈਂਤੀ ਚਾਲੀ ਫੁੱਟ ਚੌੜੀ ਮਾਰੂਗਾ।
ਪੈਂਤੀ।
ਇੰਜਨ ਤੋਂ ਫਾਇਦੇ ਵਾਹਨ ਹੈ।
ਕਿੰਨੇ ਐਚ ਪੀ ਦੀ ਹੈ ਜੀ ਇਹ?
ਡੇਢ
ਡੇਢ ਚਾਲੀ ਹਜ਼ਾਰ ਕੋਸਟ ਆ ਕਿ ਵੱਧ ਘੱਟ ਹੁੰਦੀ ਹੈ?
ਤਾਂ ਚਾਲੀ ਹੈ, ਦੇਖ ਲਾਂਗੇ ਮੌਕੇ ਤੇ ਲੈਣਾ ਹੋਵੇ ਤਾਂ ਕਰ ਲਾਂਗੇ, ਹੈ ਤਾਂ ਚਾਲੀ
ਤੇ ਜਿਹੜਾ ਉਹ ਆ ਜੀ ਉਹਦਾ ਪਿਆਰਿਆਂ ਦਾ
ਪੱਚੀ ਲੱਖ ਦੇ ਤੀਹ ਹਜ਼ਾਰ।
ਓਏ ਪਿਛਲੀ ਵਾਰ ਪੁੱਛਿਆ ਜੀ ਅਸੀਂ, ਇਹ ਤਾਂ ਲਿਖਿਆ ਹੋਊਗਾ ਮੈਨੂੰ ਲੱਗਦਾ ਰੇਟ ਵੀ।
ਹੁਣ ਆਹੀ ਪੱਖਾ ਮਹਿੰਗਾ ਇੱਧਰ।
ਇਹ ਸਟੀਲ ਦਾ ਆ ਗਿਆ।
ਨਹੀਂ, ਸਟੀਲ ਦਾ ਤਾਂ ਉਹ ਉਹਨਾਂ ਕੋਲ ਵੀ ਪਿਆ, ਇਹ ਮਹਿੰਗਾ ਲਾਉਣਗੇ।
ਐ ਇਹ ਕਿਵੇਂ ਮਹਿੰਗਾ ਆ ਜਾ।
ਇਹ ਇਹ ਪੰਜਾਹ ਹਜ਼ਾਰ ਦਾ ਲਾਉਣਗੇ, ਉਹ ਪੱਚੀ ਹਜ਼ਾਰ। ਮੇਰਾ ਇਹਨਾਂ ਕੋਲੇ ਦੁੱਧ ਆਉਂਦਾ, ਇਹਨਾਂ ਕੋਲੇ ਦੁੱਧ ਆਉਂਦਾ।
ਹੂੰ ਬਾਣੀ। ਹਾਂ
ਬਾਣੀ ਬਾਣੀ ਗੋਸ ਆ ਗਿਆ। ਆ ਹੀ ਓਏ, ਆ ਪਈ ਗਾਂ ਇਹ।
ਹੂੰ
ਫੋਟੋ ਨਹੀਂ ਦਿਖਾਈ, ਉਹ ਤਾਂ ਪੁਰਾਣੀ ਆ ਹਫਤਾ ਇਹ ਚੌਵੀ ਦੀ ਹੈ ਤਾਂ, ਚੌਵੀ ਦੀ।
ਇਹ ਇਹ ਮੈਨੂੰ ਲੱਗਦਾ
ਹਿਸਾਰ ਦੇ ਲੈ ਕੇ ਗਏ ਮੈਨੂੰ ਲੱਗਦਾ, ਆਪਣੇ ਨਹੀਂ ਇੱਥੇ। ਅੰਦਰ ਲਾਈਵ ਚੱਲੀ ਜਾਂਦਾ।
ਠੀਕ ਹੈ ਜੀ।
ਐ
ਮੈਂ Chaman Lal Raunta floor and cattle feed industry ਤੋਂ, ਬਰਨਾਲਾ ਰੋਡ, ਨਿਹਾਲ ਸਿੰਘ ਵਾਲਾ ਤੋਂ ਬੋਲਦਾ ਜੀ। ਸਾਡੇ ਕੋਲ ਡੀ ਸੀ ਦੀ ਕੰਪਨੀ ਦੀ ਫੀਡ ਆਉਂਦੀ ਆ, ਜਿਹਦੇ 'ਚ ਸਾਰੇ ਬ੍ਰਾਂਡ ਸਾਡੇ ਕੋਲ ਉਪਲਬਧ ਹੁੰਦੇ ਆ।
ਆ ਜਾ, ਉਹਨੂੰ ਪੀ ਲੈਂਦੇ ਮਾੜਾ ਆ ਲੈਂਦੇ।
ਯਾਰ ਮਿੰਟ ਦਾ ਘੰਟਾ
ਚੱਲਣਾ ਉਹੀ ਇੱਧਰਲੇ ਪਾਸੇ ਵੇਖ ਲਾ, ਚੱਲ ਗਾਂਹ ਵੇਖ ਆਉਣੇ ਮੇਲਾ।
ਨਿਕਲੇ ਤਾਂ ਹੈ ਹੀ।
ਚਲੋ ਚੱਕ ਦਿਓ ਰੇਟ।
ਇਹ ਕੰਮ ਫੀਲਡ ਆ।
ਹੂੰ ਇੱਧਰ ਤਾਂ ਫੀਡਾਂ ਹੀ ਆ ਗਈਆਂ।
ਹੈਲੋ ਭੈਣੇ, ਮੈਂ ਨਾ ਗਾਉਣ ਵਾਲੇ ਤੋਂ ਬੋਲਦਾ।
ਹੈਂ,
ਉਹ ਜਿਹੜਾ ਪੰਪ ਫੜਾ ਕੇ ਗਏ ਸੀ, ਉਹ ਕਿਵੇਂ ਹੋ ਜੂਗਾ ਰਿਪੇਅਰ ਆਪਣਾ ਮਸ਼ੀਨ ਦਾ ਜੀ, ਛੋਟੀ ਦਾ?
ਅਵੇ ਆ ਬਣਾਈ।
ਪਤਾ ਲੈਣੀ ਆ ਕਿਹਦੇ ਕੋਲ?
ਤਾਂਹੀਓ ਤਾਂ ਲੈ ਕੇ ਆਉਂਦਾ ਤੁਹਾਨੂੰ ਇੱਧਰਲੇ ਪਾਸੇ ਆ।
ਇਹ ਬਦਾਮ ਤੇ ਬਦਾਮ ਦਾ
ਉਹ ਤਾਂ ਲਿਜਾਣਾ। ਹਾਂ,
ਉਹ ਆਹੀ ਇਹਨਾਂ ਦਾ ਹੀ ਆ ਬੰਦਾ, ਰਿਪੇਅਰ ਫੂਅਰ ਨਹੀਂ ਹੁੰਦੇ।
ਇਹ ਤਾਂ ਆਪਾਂ ਨੂੰ ਪਤਾ ਹੀ ਆ ਨਾ।
ਨਾਲੇ ਆਪਾਂ ਹੋਰ ਵੇਖ ਲੈਨੇ ਆ ਜੇ ਕੋਈ ਹੋਰ। ਹਾਂ ਪੁੱਤ, ਚੱਕਣਾ ਚੁੱਕਣਾ ਨਹੀਂ, ਮੈਂ ਤੈਨੂੰ ਪਹਿਲਾਂ ਇਹ ਗੱਲ ਕਰਕੇ ਲਿਆਇਆ ਵੀ ਮੈਂ ਤੇ ਨਾਲ ਆਉਣਾ ਤਾਂ ਤੁਰਿਆ ਤੂੰ ਤਾਂ ਸਾਰੀ ਦਿਹਾੜੀ ਲੱਭਦਾ ਹੀ ਫਿਰਦਾ।